ਮਿਸਰ ਦੇ थाना ਰਾਜਾ ਸੰਸੀ ਦੇ ਬਾਹਰ ਬਾਲਮੇਕੀ ਸੰਗਠਨਾ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਭਗਵਾਨ ਬਾਲਮੇਕੀ ਸ਼ਕਤੀ ਦਲ ਦੇ ਚੇਅਰਮੈਨ ਡਾਕਟਰ ਜਮਲ ਸਿੰਘ ਰਡਾਲਾ ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਚ ਪਿੰਡ ਹਸ਼ਾਸ਼ੀਨਾ ਉੱਚਕਲਾ ਵਿਖੇ ਗੁਰਦੁਆਰਾ ਸਾਹਿਬ 'ਚ ਵਿਵਾਦ ਦੌਰਾਨ ਉਹਨਾਂ ਦੇ ਸਮਾਜ ਨਾਲ ਨਾ ਸਿਰਫ ਜਾਤੀ ਵਿਤਕਰਾ ਕੀਤਾ ਗਿਆ ਸਗੋਂ ਗੁਰਦੁਆਰਾ ਸਾਹਿਬ ਦੇ ਅੰਦਰ ਬੇਅਦਬੀ ਵੀ ਹੋਈ ਹੈ ਡਾਕਟਰ ਰਡਾਲਾ ਦਾ ਕਹਿਣਾ ਹੈ ਕਿ ਪਿੰਡ ਦੇ ਸਰਪੰਚ ਵੱਲੋਂ ਗੱਲਬਾਤ ਲਈ ਸੱਦ ਕੇ ਉਹਨਾਂ ਨਾਲ ਥਾਂ ਉਸ ਥਾਂ ਤੇ ਗੁੰਡਾਗੱਡੀ ਕੀਤੀ ਗਈ ਇਟਾ ਰੋੜੇ ਚਲਾਏ ਗਏ ਤੇ ਤੇਜ਼ ਤਰ ਹਥਿਆਰਾਂ ਨਾਲ ਉਹਨਾਂ ਨੂੰ ਧਮਕਾਇਆ ਗਿਆ ਇਸ ਘਟਨਾ ਦੇ ਵਿੱਚ ਉਹਨਾਂ ਦੇ ਇੱਕ ਸਾਥੀ ਵੀ ਗੰਭੀਰ ਰੂਪ ਚ ਜ਼ਖਮੀ ਹੋ ਗਏ ਜਿਨ੍ਹਾਂ ਦਾ ਇਲਾਜ ਇਸ ਦਿਲੇ ਗੁਰਨਾਨ ਦੇਵ ਹਸਪਤਾਲ ਚ ਚੱਲ ਰਿਹਾ ਹੈ ਡਾਕਟਰ ਜੈਮਲ ਸਿੰਘ ਨੇ આરોਪ ਲਗਾਇਆ ਹੈ ਕਿ ਸਰਪੰਚ ਦੇ ਗੁਰਦੁਆਰਾ ਸਬਧੀ ਕਮੇਟੀ ਦੇ ਕੁਝ ਮੈਂਬਰਾਂ ਦੇ ਵੱਲੋਂ ਜਾਤੀ ਸੋਬੰਦਨ ਸ਼ਬਦ ਵਰਤੇ ਗਏ ਨੇ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਬੇਅਦਬੀ ਕੀਤੀ ਗਈ ਹੈ। ਉਹਨਾਂ ਕਹਿਆ ਕਿ ਇਸ ਮਾਮਲੇ ਤੇ ਪ੍ਰਸ਼ਾਸਨ ਕੋਲ ਸਾਰੇ ਸਬੂਤ ਵੀ ਮੌਜੂਦ ਨੇ ਪਰ ਅਜੇ ਤੱਕ ਕਿਸੇ ਵਿਧਾਨ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਇਤਲਾਵਾਂ ਨੂੰ ਵੱਲੋਂ ਜਾਣ ਕਰ ਦਿੰਦੇ ਹੋਏ ਹੋਰ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ। ਸੋ ਨਰਪਾਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਮੈਂ ਚੇਅਰਮੈਨ ਡਾਕਟਰ ਜੈਮਲ ਸਿੰਘ ਰਡਾਲਾ ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ ਇਹ ਜੀ ਕੱਲ ਮਸਲਾ ਹੋਇਆ ਸੀ ਦੋ ਚਾਰ ਦਿਨ ਪਹਿਲਾਂ ਪਿੰਡ ਹਰਸ਼ਾ ਸ਼ੀਨਾ ਉੱਚਾ ਕਲਾ ਦੇ ਵਿੱਚ ਉੱਥੋਂ ਦੇ ਸਰਪੰਚ ਵੱਲੋਂ ਮਜਬੀ ਸਿੰਘ ਭਰਾਵਾਂ ਨੂੰ ਸੱਦ ਕੇ ਆਪਣੇ ਗੁਰਦੁਆਰੇ ਯਾਨੀ ਕਿ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹ ਗਏ ਸੀ ਤੇ ਇੱਕ ਨੂੰ ਉੱਥੇ ਸੱਦ ਕੇ ਉੱਥੇ ਜਿਹੜੀ ਗੁੰਡਾਗਰਦੀ ਕੀਤੀ ਔਰ ਇੱਕ ਸਾਡਾ ਬੰਦਾ ਹਸਪੀਟਲ ਚ ਵੀ ਦਾਖਲਾ ਹੈ ਜਿਹਦੇ ਸਿਰ ਦੇ ਵਿੱਚ ਇੱਟ ਵੱਜੀ ਆ ਉੱਥੇ ਸ਼ਰ ਇਹਮਦ ਦਾਤਰ ਕ੍ਰਪਾਨਾਂ ਕੱਢੀਆਂ ਗਈਆਂ ਜੋ ਕਿ ਬਹੁਤ ਨਿੰਦਨਯੋਗ ਆ ਔਰ ਅਸੀਂ ਇਸੇ ਕਰਕੇ ਅੱਜ ਧਰਨਾ ਲਾਇਆ ਕਿ ਜਿਹੜੀ ਵੀ ਉਹਨਾਂ ਦੀ ਕੋਈ ਕਾਬੰਦੀ ਕਾਰਵਾਈ ਨਹੀਂ ਹੋਈ ਸੀ ਕਮਲ ਜੀ ਕਾਰਨ ਕੀ ਲਿਆ ਚੱਗਿਆ ਕਾਰਨ ਜੀ ਦੇਖੋ ਇੱਕ ਮੁੰਡੇ ਨੇ ਸਾਡੇ ਨੇ ਇੱਕ ਪੋਸਟ ਪਾਈ ਸੀ ਕਿ ਦੀਵਾਲੀ ਵਾਲੇ ਦਿਨ ਉੱਥੇ ਲੜੀਆਂ ਲਾਈਆਂ ਸੀ ਦੂਜੇ ਗੁਰਦੁਆਰਿਆਂ ਤੇ ਬਾਬਾ ਜੀਮ ਸਿੰਘ ਜੀ ਦਾ ਗੁਰਦੁਆਰਾ ਸੀ ਜਿਹੜਾ ਉੱਥੇ ਇੱਕ ਲਾਈਟ ਤੱਕ ਨਹੀਂ ਸਜਾਈ ਆਈ ਔਰ ਮੁੰਡੇ ਸਾਡੇ ਨੇ ਜਸਪਾਲ ਜੀ ਨੇ ਇੱਕ ਪੋਸਟ ਪਾਈ ਸੀ ਕਿ ਸਾਡੇ ਨਾਲ ਜਾਤੀ ਵਿਤਕਰਾ ਕਰਦੇ ਆ ਉਹ ਪੋਸਟ ਨੂੰ ਵੇਖ ਕੇ ਸਰਪੰਚ ਨੇ ਉਹਨਾਂ ਨੂੰ ਆਪਣੇ ਗੁਰਦੁਆਰੇ ਬੁਲਾਇਆ ਸੀ ਔਰ ਉੱਥੇ ਗੱਲ ਕਰਨ ਦੀ ਬਜਾਏ ਉੱਥੇ ਉਹਨਾਂ ਨੇ ਲੜਾਈ ਦੀ ਮੰਚਾ ਨਾਲ ਉੱਥੇ ਉਹਨਾਂ ਨੇ ਲੜਾਈ ਕੀਤੀ ਜਾਤੀਸ਼ੂ ਸ਼ਬਦ ਬੋਲੇ ਔਰ ਬਹੁਤ ਜੋ ਬਹੁਤ ਨਿੰਦਨਯੋਗ ਹੈ ਗੁਰਦੁਆਰੇ ਸਾਹਿਬ ਦੇ ਵਿੱਚ ਇੱਟਾ ਰੋੜੇ ਚੱਲੇ ਪ੍ਰਸ਼ਾਸਨ ਨੇ ਸ਼ਰਯਾ ਨੂੰ ਵੀਡੀਓ ਵੀ ਦੇਖ ਚੁੱਕਾ ਆ ਲੇਕਿਨ ਅਜੇ ਤੱਕ ਉਹਤੇ ਕਾਰਵਾਈ ਨਹੀਂ ਕੀਤੀ ਕਾਰਨ ਕੀ ਸੁਣ ਕਾਰਨ ਦੇਖੋ ਜੀ ਕੋਈ ਸਿਆਸੀ ਪ੍ਰੈਸ਼ਰ ਹੋ ਸਕਦਾ ਹੈ ਜਾਂ ਆਪਣੇ ਆਪ ਨੂੰ ਜਿਆਦਾ ਤਗੜੇ ਸਮਝਦੀ ਇਹਨਾਂ ਗਰੀਬ ਲੋਕ ਦੇ ਕਰਕੇ ਵੀ ਇਹ ਚੀਜ਼ਾਂ ਹੁੰਦੀਆਂ ਹੀ ਰਹਿੰਦੀਆਂ ਪਿੰਡਾਂ 'ਚ ਤਵੇਂ ਅੱਗੇ ਵੀ ਵੇਖਦੇ ਤੁਹਾਡੇ ਚੈਨਲ 'ਤੇ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਆ ਕਿ ਸਾਡੇ ਸਮਾਜ ਨੂੰ ਦਬਾਇਆ ਜਾਂਦਾ ਆ ਔਰ ਦਬਾਉਂਦੇ ਇਹੀ ਲੋਕ ਆ ਕੋਈ ਬਾਹਰੋਂ ਤੇ ਹੈ ਨਹੀਂ ਆ ਦੇਖੋ ਜੀ ਅਸੀਂ 11 ਵਜੇ ਇੱਥੇ ਧਰਨੇ 'ਤੇ ਬੈਠੇ ਆ ਤੇ 2 ਘੰਟੇ ਦਾ ਸਮਾਂ ਦਿੱਤਾ ਸੀ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ ਅਸੀਂ ਰੋਡ ਬੰਦ ਕਰਨ ਦਾ ਦਿੱਤਾ ਸੀ 1 ਵਜੇ ਤੱਕ ਅਸੀਂ ਵੇਟ ਕਰਾਂਗੇ ਡੀਪੀ ਸਾਹਿਬ ਆ ਰਹੇ ਆ ਜੇ ਕੋਈ ਹੱਲ ਨਿਕਲਦਾ ਠੀਕ ਆ ਨਹੀਂ ਤੇ ਅਸੀਂ ਰੋਡ ਤੇ ਜਾਵਾਂਗੇ ਓਨਲੀ 2 ਘੰਟੇ ਰੋਡ ਤੇ ਪ੍ਰਦਰਸ਼ਨ ਹੋਏਗਾ ਉਸ ਤੋਂ ਬਾਅਦ ਜਿਹੜਾ ਧਰਨੇ ਦੀ ਰੂਪਰੇਖਾ ਉਹ ਚੇਂਜ ਹੋ ਗਈ ਤੇ ਟੈਂਟ ਲਾ ਕੇ ਉਹ ਖੜਤਾਲ ਤੇ ਬੰਦੇ ਬਾਹਰ ਦਿੱਤੇ ਜਾਣਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਜੈ ਬਾਲਮਿਕੀ ਹਰ ਹਰ ਬਾਲਮਿਕੀ ਹੈਗਾ ਵੀ ਹਰ ਸਿੱਕ ਨੇ ਉੱਚੇ ਕਲਾ ਪਿੰਡ ਦੇ ਵਿੱਚੋਂ ਜਿਹੜੇ ਪੰਚਾਇਤ ਵੱਲੋਂ ਸਾਡੇ ਸਮਾਜ ਨੂੰ ਆਪਣੇ ਪੱਖ ਰੱਖਣ ਵਾਸਤੇ ਸੱਦਿਆ ਗਿਆ ਸੀ ਪਰ ਗਾੜੀ ਉਹ ਲੜਾਈ ਦੀ ਮੰਚਾ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੇ ਗਾੜੀਆਂ ਜਿਹੜੇ ਤੇਜ਼ ਤਿਆਰ ਹਥਿਆਰ ਦਿਖਾ ਕੇ ਨਜਾਇਜ਼ ਹਥਿਆਰ ਦਿਖਾ ਕੇ ਇੱਟੇ ਰੋੜੇ ਚਲਾ ਕੇ ਕੁੱਤਿਆਂ ਵਾਂਗ ਭਜਾ ਕੇ ਜਾਂਦੀ ਸਫਤੇ ਗੰਦੀਆਂ ਗਾਲਾਂ ਤੇ ਲਲਕਾਰਿਆ ਵਾ ਜੀ ਉਸ ਸਬੰਧ ਦੇ ਵਿੱਚ ਅਸੀਂ ਰਾਏ ਸਾਹਿਬੀ ਥਾਣੇ ਦੇ ਸਾਹਮਣੇ ਬੈਠੇ ਹਾਂ ਜੀ ਕਲਾਤਾ ਨਹੀਂ ਬੇਦਬੀ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹਾ ਕੰਮ 101% ਬੇਦਬੀ ਕੀਤੀ ਗਈ ਹੈ ਜੀ ਗੁਰੂ ਸਾਹਿਬ ਦੀਆਂ ਜਿਹੜੀਆਂ ਹਜ਼ੂਰੀਆਂ ਹੁੰਦੀਆਂ ਫੈਸਲੇ ਵਾਸਤੇ ਬਿਲਕੁਲ ਨਹੀਂ ਹੁੰਦੀਆਂ ਜਿਦੋਂ ਸਰਪੰਚ ਸਾਹਿਬ ਨੂੰ ਪਤਾ ਕਿ ਮੈਂ ਫੈਸਲਾ ਕਰਾਉਣਾ ਹੈ ਤਾਂ ਉਹ ਪੰਚਾਇਤ ਘਰ ਦੇ ਵਿੱਚ ਬੁਲਾਵੇ ਆਪਣੇ ਨਿੱਜੀ ਘਰ ਦੇ ਵਿੱਚ ਬੁਲਾ ਕੇ ਲੜਾਈ ਕਰਾਵੇ ਜੀ ਉਹਨਾਂ ਗੁਰੂ ਸਾਹਿਬ ਦੀ ਨਹੀਂ ਸੁਣੇ ਸਰਪੰਚ ਸਾਹਿਬ ਸਰਪੰਚ ਸਾਹਿਬ ਜਿਹੜੇ ਨਾਲ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਇਹ ਬਹੁਤ ਬੰਦਾ ਖਤਰਨਾਕ ਵਾ ਔਰ ਇਹ ਸਮਾਜ ਨੂੰ ਕੀੜਿਆਂ ਨੂੰ ਕੁਚਲਣ ਵਾਲੇ ਪਾਸੇ ਤੁਰਦਾ ਵਾ ਇਹਦੇ ਮਨ ਦਾ ਭਲੇਖਾ ਵਿੱਚ ਇਹਦੇ ਖਿਲਾਫ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਰਜ਼ੀ ਪੱਤਰ ਦਿੱਤਾ ਜਾਏਗਾ ਜਾਂ ਵੀ ਜਿਸ ਛੋਡੀ ਜੀ ਨੂੰ ਦੱਸਿਆ ਜਾਏਗਾ ਇਹਦੇ ਪਰਖਲਾਵ ਜੀ ਮਾਨਯੋਗ ਡੀਸੀ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਕਿ ਜਿਹੜੇ ਝੂਠੇ ਸਾਈਨ ਕਰਕੇ ਆਪਣੀਆਂ ਉੱਤੇ ਮੋਹਰਾਂ ਲਾ ਦਿੰਦਾ ਵਾ ਸਾਨੂੰ ਪੰਚਾਇਤ ਨੂੰ ਪਤਾ ਲੱਗਾ ਕਿ ਇਹ ਸਰਪੰਚ ਅਣਪੜਿਆ ਔਰ ਜਿਹੜੀਆਂ ਮੋਹਰਾਂ ਲਾ ਦਿੰਦਾ ਵਾ ਉਹਦੇ ਥੱਲੇ ਸਾਈਨ ਕਰ ਦਿੰਦਾ ਉਹਦੀ ਜਾਂਚ ਪੜਤਾਲ ਅਸੀਂ ਕੀਤੀ ਵਾ ਜੀ ਧਰਨਾ ਪ੍ਰਦਰਸ਼ਨ ਕਿੰਨਾ ਚੱਲ ਰਿਹਾ ਹੈ ਧਰਨਾ ਪ੍ਰਦਰਸ਼ਨ ਸਾਡਾ ਜੀ ਇੱਥੇ 2 ਘੰਟੇ ਪਹਿਲੇ ਥਾਣੇ ਦਾ ਘਰਾਓ ਕਰਾਂਗੇ ਜਮਾਨਜੋਗ ਡੀਐਸਪੀ ਨੀਰਜ ਕੁਮਾਰ ਜੀ ਆ ਰਹੇ ਨੇ ਅਗਰ ਤੇ ਸਾਡਾ ਪੱਕਾ ਸੁਣਦੇ ਆ ਜਾਂ ਕੋਈ ਸਾਨੂੰ ਭਰੋਸਾ ਦਵਾਉਂਦੇ ਆ ਇਹ ਨਹੀਂ ਕਿ ਝੂਠਾ ਭਰੋਸਾ ਸੀ ਪੱਕਾ ਭਰੋਸਾ ਲੈ ਕੇ ਉਠਾਂਗੇ ਅਗਰ ਉਹ ਨਹੀਂ ਹੁੰਦੇ ਤਾਂ ਅਸੀਂ 2 ਘੰਟੇ ਰੋਡ ਪ੍ਰਦਰਸ਼ਨ ਵੀ ਕਰਾਂਗੇ ਠੀਕ ਹੈ ਕੀ ਨਾਮ ਤੇ ਆਪ ਜਸਪਾਲ ਸਿੰਘ ਨਾਮ ਹੈ ਅੱਜ ਕਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੀ ਕੰਮ ਦੀ ਗੱਲ ਹੈ ਇਹ ਜੀ ਮੈਂ ਜਸਪਾਲ ਸਿੰਘ ਪਿੰਡ ਅਰਸ਼ਾਸ਼ੀ ਨਾਲ ਉੱਚਾ ਕਿਲਾ ਤਾ ਹਾਂ ਅਸੀਂ ਇਸ ਦਿਵਾਲੀ ਦੇ ਤਿਹਾਰ ਤੇ 18-10-2025 ਨੂੰ ਇੱਕ ਪਿੰਡ ਦੇ ਮਸਲੇ ਦੇ ਸਬੰਧਤ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਮੈਂ ਇਹ ਦੱਸਿਆ ਸੀ ਕਿ ਕਿਸ ਤਰੀਕਾ ਨਾਲ ਸਾਡੇ ਪਿੰਡ ਹਰਛਾシナ ਉੱਚਾ ਕਲਾ ਦੇ ਵਿੱਚ ਜਾਤੀ ਦੇ ਆਧਾਰ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ ਤਾਂ ਉੱਥੇ ਮੈਂ ਇੱਕ ਸੋਸ਼ਲ ਮੀਡੀਆ ਦੇ ਪੋਸਟ ਜਾਰੀ ਕੀਤੀ ਜਿਹਦੇ ਨਾਲ ਮੇਰੇ ਹੋਰ ਪੀਰ ਭਰਾ ਵੀ ਸਹਿਮਤ ਸੀ ਤੇ ਮੈਂ ਉਹਨਾਂ ਦੇ ਨਾਲ ਰਲ ਕੇ ਪਾਈ ਸੀ ਕਿ ਹਰ ਦਿਵਾਲੀ ਦੇ ਤਿਹਾਰ ਤੇ ਪਿੰਡ ਦੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਤੇ ਮੰਦਰ ਨੂੰ ਸਜਾਇਆ ਜਾਂਦਾ ਹੈ ਪਰ ਤਨਤਨ ਬਾਬਾ ਜੀਵਨ ਸਿੰਘ ਦੇ ਗੁਰਦੁਆਰਿਆਂ ਨੂੰ ਸਿਰਫ ਇਸ ਕਰਕੇ ਨਹੀਂ ਸਜਾਇਆ ਜਾਂਦਾ ਕਿਉਂਕਿ ਇਹ ਜਿਹੜੇ ਜੱਟ ਜ਼ਿੰਮੇਦਾਰ ਕੁਝ ਜੋ ਸਹੀ ਲੋਕ ਨਹੀਂ ਨੇ ਜਿਹੜੇ ਈਰਖਾ ਰੱਖਦੇ ਨੇ ਜਿਹੜੇ ਮਨ ਦੇ ਵਿੱਚ ਆਪਣੇ ਪੱਖਪਾਤ ਰੱਖਦੇ ਨੇ ਉਹ ਇਹ ਸੋਚਦੇ ਨੇ ਕਿ ਇਹ ਗੁਰਦੁਆਰਾ ਸਾਹਿਬ ਸਿਰਫ ਮਜਬੀ ਸਿੱਖ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ ਬਸ ਇਸੇ ਕਰਕੇ ਹੀ ਮੈਂ ਇੱਕ ਪੋਸਟ ਜਾਰੀ ਕੀਤੀ ਜਿਸ ਤੋਂ ਬਾਅਦ ਸਰਪੰਚ ਸਾਹਿਬ ਨੇ ਗੁਰਦੁਆਰਾ ਸਾਹਿਬ ਸਾਨੂੰ ਇੱਕ ਕਮੇਟੀ ਵੱਲੋਂ ਮੈਸੇਜ ਪਾ ਕੇ ਸਾਡੇ ਭਾਈਚਾਰੇ ਨੂੰ ਬੁਲਾਇਆ ਗਿਆ ਜਿਹਦੇ ਸਬੰਧ ਵਿੱਚ ਅਸੀਂ ਗੁਰਦੁਆਰਾ ਸਾਹਿਬ ਗੱਲਬਾਤ ਕਰਨ ਆਪਣੇ ਮਜਬੀ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਗਏ ਉਤੇ ਇਹਨਾਂ ਪਹਿਲਾਂ ਹੀ ਤੇਜ਼ ਤਾਰ ਹਥਿਆਰ ਲਿਆ ਆਗੇ ਰਵੋਲਵਰ ਪਿਸਟਲ ਇਹਨਾਂ ਨੇ ਕਈ ਸਾਰੇ ਹਥਿਆਰ ਜੋ ਜਾਨਲੇਵਾ ਨੇ ਉਹ ਲਿਆ ਕੇ ਰੱਖੇ ਹੋਏ ਸੀ ਜਿਹਦੇ ਵਿੱਚ ਇਹਨਾਂ ਦੀ ਮਨਸਾ ਸੀਗੇ ਜਦੋਂ ਵੀ ਇਹ ਗੱਲਬਾਤ ਕਰਨ ਲੱਗਣਗੇ ਆਪਣੇ ਗੁਰਦੁਆਰਾ ਦੀ ਲਈ ਜੋ ਰੱਖੇ ਗਏ ਸੀ ਹਥਿਆਰ ਸਰਪੰਚ ਕਮੇਟੀ ਮੈਂਬਰਾਂ ਵੱਲੋਂ ਕਮੇਟੀ ਮੈਂਬਰਾਂ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਉਹਨਾਂ ਵੱਲੋਂ ਇਹ ਹਥਿਆਰ ਰੱਖੇ ਗਏ ਸੀ ਜਦੋਂ ਮੈਂ ਗੱਲਬਾਤ ਕਰਨੀ ਸ਼ੁਰੂ ਕੀਤੀ ਕਿ ਸਾਡੇ ਆਪਣੇ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਹੈ ਸਾਡੇ ਮਜਬੀ ਸਿੱਖ ਭਾਈਚਾਰੇ ਦਾ ਜਾਂ ਤੇ ਉਹਦੇ ਵਿੱਚ ਨੰਬਰ ਪਾਏ ਜਾਣ ਜਾਂ ਫਿਰ ਸਾਨੂੰ ਵੀ ਕੁਝ ਬੰਦਾ ਹਿੱਸਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਗੁਰਦੁਆਰਾ ਸਾਹਿਬ ਦਾ ਵਿਕਾਸ ਕਰ ਸਕੀਏ ਅਸੀਂ ਸੇਵਾ ਨਿਭਾ ਸਕੀਏ ਪਰ ਇਹਨਾਂ ਨੇ ਕੀ ਕੀਤਾ ਉੱਥੋਂ ਤੱਕ ਮੁੱਦੇ ਤੱਕ ਗੱਲ ਪਹੁੰਚਣੇ ਨਿਤ ਤੀ ਇਹਨਾਂ ਵਿੱਚੋਂ 2 4 5 7 ਬੰਦੇ ਨੇ ਜਿਨ੍ਹਾਂ ਨੇ ਉੱਠ ਕੇ ਹੜਕਾਂ ਬਮਚਾ ਦਿੱਤਾ ਜਦੋਂ ਇਹ ਮੈਨੂੰ ਗੱਲੋਂ ਫੜ ਕੇ ਇਹਨਾਂ ਨੇ ਕਿਹਾ ਇੱਧਰ ਆ ਤੈਨੂੰ ਤੇਰਾ ਹੱਕ ਦਈਏ ਇੱਧਰ ਆਓ ਕੁੱਤੇਓ ਚੂੜੀਓ ਤੁਹਾਨੂੰ ਤੁਹਾਡਾ ਹੱਕ ਦਈਏ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਮੇਰੇ ਭਾਈਚਾਰੇ ਨੂੰ ਵੀ ਜਾਤੀ ਸੂਚਕ ਸ਼ਬਦ ਬੋਲ ਕੇ ਭਜਾਇਆ ਗਿਆ ਸਾਨੂੰ ਕੋਰੀਡੋਰ ਦੇ ਵਿੱਚ ਉਹ ਧੱਕੇ ਮਾਰ ਮਾਰ ਕੇ ਬਾਹਰ ਕੱਢੇ ਇਹਨਾਂ ਰੋੜੇ ਚਲਾਏ ਹਥਿਆਰ ਲੈ ਕੇ ਜਿਹੜੇ ਸਾਡੇ ਪਿੱਛੇ ਧੋੜੇ ਜਿਸ ਤੋਂ ਬਾਅਦ ਗੁਰਦੁਆਰੇ ਦੇ ਵਿੱਚ ਫੜਕੰਬ ਮਚ ਗਿਆ ਮੇਰੀ ਪ੍ਰਸ਼ਾਦ ਜਿੰਨੇ ਜਾਨੇ ਨੂੰ ਸੱਟਾਂ ਲੱਗੀਆਂ ਜਿਦੇ ਵਿੱਚ ਸਾਡੇ ਇੱਕ ਬਾਬਾ ਕਾਲਾ ਸਿੰਘ ਜੀ ਜਿਨ੍ਹਾਂ ਦੇ ਉੱਤੇ ਮੱਥੇ ਦੇ ਵਿੱਚ ਇੱਕ ਰੋੜਾ ਵੱਜਿਆ ਜਿਹਦੇ ਕਾਰਨ ਉਹ ਘਾਇਲ ਹੋ ਗਏ ਜਿਨ੍ਹਾਂ ਨੂੰ ਅਸੀਂ ਪਹਿਲਾਂ ਲੋਪੋ ਕੇ ਸਿਵਲ ਹਸਪਤਾਲ ਦਾਖਲ ਕਰਾ ਹੁਣ ਅੱਜ ਉਹ ਪ੍ਰੈਜ਼ੈਂਟ ਸਮੇਂ ਦੇ ਵਿੱਚ ਗੁਰਨਾਨਕ ਦੇਵ ਹਸਪੀਟਲ ਐਡਮਿਟ ਨੇ ਸਾਡੀ ਪ੍ਰਸ਼ਾਸਨ ਤੋਂ ਮੰਗ ਇਹ ਹੈ ਕਿ ਜਿਨ੍ਹਾਂ ਨੇ ਵੀ ਇਹ ਜਿਹੜਾ ਇਰਖਾ ਕਰਕੇ ਇਹ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਨੂੰ ਹੱਕ ਨਾਂ ਦਿੰਦੇ ਹੋਏ ਜਿਹੜਾ ਇਹ ਸਾਰਾ ਮਾਹੌਲ ਪਿੰਡ ਦਾ ਖਰਾਬ ਕੀਤਾ ਹੈ ਸਰਪੰਚ ਸਾਹਿਬ ਜਾਂ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਉੱਤੇ ਬੰਦਾ ਮੁਕਦਮਾ ਦਾਇਰ ਕੀਤਾ ਜਾਵੇ ਐਸਸੀਐਸਟੀ ਦੇ ਤਹਿਤ ਮੁਕਦਮਾ ਦਾਇਰ ਕੀਤਾ ਜਾਵੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬੇਦਬੀ ਹੋਈ ਆ ਉਹ 295ਏ ਜੋ ਧਾਰਾ ਬੰਦੀ ਆ ਜੋ ਪ੍ਰਸ਼ਾਸਨਿਕ ਧਾਰਾ ਹੈ ਉਹਦੇ ਮੁਤਾਬਕ ਇਹਨਾਂ ਦੇ ਮਕਦਮਾ ਦਾਇਰ ਹੋਣਾ ਚਾਹੀਦਾ ਹੈ ਤਾਂ ਜੋ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ ਸਾਨੂੰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ ਖਾਲਸਾ ਵਾਇਰ ਗੁਰੂ ਚਿੱਕੀ ਫਤਿਹ ਹਨ ਰਾਏ ਸੰਸਦਿ ਬਾੜੇ ਤਨਾ ਲਗਵਾ ਉਸ ਤਰਨੇ ਸੰਬੰਧੀ ਮੈਂ ਇੱਥੇ ਆਇਆ ਹਾਜ਼ਰ ਇਹਨਾਂ ਦੀ ਗੱਲ ਸੁਣਨ ਵਾਸਤੇ ਆਇਆ ਵਾਂ ਇੱਕ ਇਹਨਾਂ ਦਾ ਸਿਗਾ ਇੱਕ ਗੁਰਦੁਆਰੇ ਦਾ ਇਸ਼ੂ ਸੀਗਾ ਔਰ ਦੋ ਕਮਿਊਨਿਟੀ ਦਾ ਇਸ਼ੂ ਆ ਕਿਉਂਕਿ ਇੱਕ ਮਾਮਲਾ ਸੈਂਸਿਟਿਵ ਹੈ ਇਹਨਾਂ ਦੋਵਾਂ ਧਿਰਾਂ ਦੀ ਗੱਲ ਸੁਣੀ ਜਾਏਗੀ ਜੋ ਵੀ ਕਾਨੂੰਨ ਦੇ ਮੁਤਾਬਕ ਬੰਦੀ ਕਰ ਰਹੀ ਕੀਤੀ ਜਾਏਗੀ ਧੰਨਵਾਦ ਹਾਂ ਬਿਲਕੁਲ ਜੀ